Punjabiyat Di Awaaz ਵਿੱਚ ਤੁਹਾਡਾ ਸਵਾਗਤ ਹੈ। ਅੱਜ ਬਠਿੰਡਾ ਵਿਖੇ ਇੱਕ ਲੋਕ ਅਦਾਲਤ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਸਿਵਲ ਜੱਜ ਸੁਰੇਸ਼ ਕੁਮਾਰ ਗੋਇਲ ਨੇ ਜਾਣਕਾਰੀ ਦਿੰਦਾ ਦੱਸਿਆ ਕਿ ਇਸ ਕ- ਕੈਂਪ ਵਿੱਚ ਲਗਭਗ ਪੰਜ ਹਜ਼ਾਰ ਤੋਂ ਉੱਪਰ ਕੇਸਾਂ ਦੇ ਨਿਪ- ਨਿਪਟਾਰੇ ਦਾ ਟੀਚਾ ਰੱਖਿਆ ਗਿਆ ਹੈ। ਖਾਸ ਕਰ ਬੈਂਕ ਦੇ ਨਾਲ ਜਿਹੜੇ ਰਿਲੇਟਡ ਕੇਸ ਨੇ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕੀਤਾ ਜਾਵੇਗਾ। ਦੇਖਦੇ ਹਾਂ ਪੂਰਾ ਮਾਮਲਾ। ਦੇਖਦੇ ਰਹੋ Punjabiyat Di Awaaz। ਸਾਡੇ ਚੈਨਲ ਨੂੰ ਸਬਸਕ੍ਰਾਈਬਰ ਦੇ ਸਬਸਕ੍ਰਾਈਬ ਤੇ ਲਾਈਕ ਸ਼ੇਅਰ ਕਰਨਾ ਨਾ ਭੁੱਲੋ, ਤਾਂ ਕਿ ਹਰ ਖਬਰ ਪਹਿਲ ਦੇ ਆਧਾਰ ਤੇ ਤੁਹਾਡੇ ਤੱਕ ਪਹੁੰਚ ਸਕੇ।
ਅਹ ਠੀਕ ਹੈ ਨਾ, ਜਿਹੜੀ ਅੱਜ ਲੋਕ ਅਦਾਲਤ ਲਗਾਈ।
ਸਾਰੇ ਹੀ ਬਠਿੰਡਾ ਵਾਸੀਆਂ ਨੂੰ ਮੇਰਾ ਨਮਸਕਾਰ। ਮੈਂ ਅੱਜ ਚੌਦਾਂ ਨੌ ਦੋ ਹਜ਼ਾਰ ਚੌਵੀ ਨੂੰ ਜੋ ਸਾਡੀ ਕੌਮੀ ਪੱਧਰ ਦੀ ਲੋਕ ਅਦਾਲਤ ਬਠਿੰਡਾ, ਰਾਮਪੁਰਾ ਔਰ ਤ- ਤਲਵੰਡੀ ਸਾਬੋ ਵਿੱਚ ਲਗਾਈ ਜਾ ਰਹੀ ਹੈ, ਇਸ ਦੇ ਵਿੱਚ ਲੋਕਾਂ ਦਾ ਬਹੁਤ ਵੱਡਾ ਉਤਸ਼ਾਹ ਜਿਹੜਾ ਦੇਖਣ ਨੂੰ ਮਿਲ ਰਿਹਾ ਹੈ। ਜੇ ਅਸੀਂ ਗੱਲ ਕਰੀਏ ਤੇ ਅੱਜ ਦੇ ਜਿਹੜੇ ਅਸੀਂ ਟਾਰਗੇਟ ਕੇਸ ਕੀਤੇ ਨੇ, ਇਹ ਮੋਰ ਦੈਨ ਪੱਚੀ ਹਜ਼ਾਰ ਤੋਂ ਵੱਧ ਕੇਸਿਸ ਅਸੀਂ ਅੱਜ ਟਾਰਗੇਟ ਕੀਤੇ ਹੋਏ ਨੇ। ਮੇਨਲੀ ਜਿਹੜਾ ਸਾਡਾ ਫੋਕਸ ਹੈ ਰੈਵਨਿਊ ਕੋਰਟਾਂ ਦੇ ਵਿੱਚ ਕੇਸਿਸ ਪੈਂਡਿੰਗਾਂ ਦਾ, ਔਰ ਜਿਹੜੇ ਸਾਡੇ ਆਮ ਤੌਰ ਤੇ ਕੋਰਟਾਂ ਦੇ ਵਿੱਚ ਪੈਂਡਿੰਗ ਨੇ, ਉਹਨਾਂ ਨੂੰ ਅਸੀਂ ਮੋਸਟਲੀ ਬੈਂਕ ਕੇਸਿਸ ਜਿਵੇਂ ਹੈਗੇ ਆ ਰਿਕਵਰੀ ਦੇ ਜਾਂ ਚੈੱਕ ਨਾਲ ਰਿਲੇਟਡ ਕੇਸਿਸ ਹੈ, ਉਹਨਾਂ 'ਤੇ ਜ਼ਿਆਦਾ ਅਸੀਂ ਫੋਕਸ ਕੀਤਾ ਹੈ ਤਾਂ ਕਿ ਲੋਕਾਂ ਨੂੰ ਘਰ ਬੈਠੇ ਹੀ ਜਲਦੀ ਤੋਂ ਜਲਦੀ ਔਰ ਫ੍ਰੀ ਜਿਹੜਾ ਹੈ ਨਿਆਂ ਮਿਲ ਸਕੇ। ਔਰ ਇਸ ਵਿੱਚ ਸਭ ਤੋਂ ਵੱਧ ਸ਼ਮੂਲੀਅਤ ਸਾਡੇ ਅ, ਅ, ਇਸ ਨੂੰ ਪ੍ਰੋਗਰਾਮ ਨੂੰ ਮੇਨ ਪ੍ਰੋਗਰੈਸ ਕਰਾਉਣ ਵਿੱਚ ਸਾਡਾ ਮੀਡੀਆ ਦਾ ਵੀ ਬਹੁਤ ਹੱਥ ਹੈ, ਕਿਉਂਕਿ ਅਸੀਂ ਪਿਛਲੀ ਲੋਕ ਅਦਾਲਤ ਤੇ ਇਸ ਵਾਰ ਦੀ ਲੋਕ ਅਦਾਲਤ 'ਚ ਇਹ ਚੀਜ਼ ਦੇਖਣ ਨੂੰ ਮਿਲੀ ਹੈ ਵੀ ਅਸੀਂ ਪਿਛਲੇ ਨਾਲੋਂ ਵੀ ਵੱਧ ਜਿਹੜੇ ਇਹ ਕੇਸ ਇਸ ਲੋਕ ਅਦਾਲਤ ਵਿੱਚ ਲਗਾਏ।
ਆਉਣ ਵਾਲੀ ਲੋਕ ਅਦਾਲਤ ਦੇ ਵਿੱਚ ਆਪਾਂ ਆਮ ਪਬ- ਜਨਤਾ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹਾਂ?
ਮੈਂ ਦੇਖੋ ਇਹ ਕਹਾਂਗਾ ਵੀ ਜਿਹੜੀ ਆਉਣ ਵਾਲੀ ਜਿਹੜੀ ਲੋਕ ਅਦਾਲਤ ਹੈ, ਚੌਦਾਂ ਬਾਰਾਂ ਦੋ ਹਜ਼ਾਰ ਚੌਵੀ ਨੂੰ ਦਸੰਬਰ ਦੇ ਮਹੀਨੇ 'ਚ ਲਗਾਈ ਜਾ ਰਹੀ ਹੈ, ਪਰ ਇਸ ਦਾ ਮਤਲਬ ਇਹ ਨਹੀਂ ਹੈ ਵੀ ਅਸੀਂ ਇਕੱਲੀ ਇਹ ਲੋਕ ਅਦਾਲਤ ਜਿਹੜੀ ਹੈ ਇਹ ਮੰਥਲੀ ਜਾਂ ਥ੍ਰੀ ਮੰਥਲੀ ਲਾਉਂਦੇ ਹਾਂ। ਆਮ ਤੌਰ 'ਤੇ ਹਰੇਕ ਕੋਈ ਵੀ ਬੰਦਾ ਜਿਸ ਨੂੰ ਲੱਗਦਾ ਹੈ ਵੀ ਮੇਰਾ ਕੇਸ ਜਿਹੜਾ ਹੈ ਉਹ ਲੋਕ ਸਾਡਾ ਕੰਪਰੋਮਾਈਜ਼ ਹੋ ਸਕਦਾ ਹੈ, ਔਰ ਕੋਰਟਾਂ ਜਿਹੜੀਆਂ ਅੱਜ ਇਸ ਹਿਸਾਬ ਨਾਲ ਬੜੀਆਂ ਬੁਲੰਦ ਆਵਾਜ਼ 'ਚ ਕਹਿੰਦੀਆਂ ਨੇ ਵੀ ਜੇ ਤੁਹਾਨੂੰ ਲੱਗਦਾ ਵੀ ਤੁਹਾਡਾ ਕੇਸ ਜਿਹੜਾ ਹੈ ਉਹ ਲੋਕ ਅਦਾਲਤ ਜਾਂ ਜਾਂ ਕੰਪਰੋਮਾਈਜ਼ ਨਾਲ ਹੋਣਾ ਹੈ, ਤੁਸੀਂ ਕਿਸੇ ਵੀ ਵਕਤ ਆਪਣੀ ਐਪਲੀਕੇਸ਼ਨ ਜਿਹੜੀ ਕੋਰਟ ਵਿੱਚ ਦੇ ਸਕਦੇ ਹੋ। ਔਰ ਜੇ ਤੁਹਾਨੂੰ ਲੱਗਦਾ ਵੀ ਹਾਲੇ ਕੇਸ ਨਹੀਂ ਵੀ ਪਿਆ, ਇਹਨਾਂ ਨੂੰ ਵੀ ਜਿਹੜਾ ਅਸੀਂ ਸੁਣਵਾਈ ਕਰਵਾ ਸਕਦੇ ਹਾਂ, ਜਿਨ੍ਹਾਂ ਨੂੰ ਅਸੀਂ ਪ੍ਰੀ ਲਿਟੀਗੇਸ਼ਨ ਸਟੇਜ ਕਹਿੰਦੇ ਹਾਂ। ਇਹਨਾਂ ਕੇਸਾਂ ਦਾ ਵੀ ਅਸੀਂ ਲੋਕ ਅਦਾਲਤ ਹੈ ਟਾਈਮ ਟੂ ਟਾਈਮ ਲਾਉਂਦੇ ਰਹਿੰਦੇ ਹਾਂ। ਸੋ ਸਾਰਿਆਂ ਨੂੰ ਆਉਣ ਵਾਲੀ ਚੌਦਾਂ ਬਾਰਾਂ ਜਾਂ ਉਹਨਾਂ ਨੂੰ ਲੱਗਦਾ ਹੈ ਵੀ ਅਸੀਂ ਕੋਈ ਆਪਣਾ ਮੈਟਰ ਅਸੀਂ ਕਿਸੇ ਵੀ ਲੋਕ ਅਦਾਲਤ 'ਚ ਲਵਾਉਣਾ ਹੈ, ਉਹ ਆ ਕੇ ਸਾਨੂੰ ਦਰਖਾਸਤ ਦੇ ਸਕਦਾ ਹੈ, ਜਾਂ ਜੇ ਕੋਸ ਕੋਰਟ 'ਚ ਪੈਂਡਿੰਗ ਹੈ, ਉਹ ਮਾਨਯੋਗ ਅਦਾਲਤ ਨੂੰ ਦੇ ਸਕਦਾ ਐਪਲੀਕੇਸ਼ਨ। ਉਹਨਾਂ ਦਾ ਕੇਸ ਜਿਹੜਾ ਹੈ ਲੋਕ ਅਦਾਲਤ ਵਾਂਗੂ ਹੀ ਡਿਸਾਈਡ ਕੀਤਾ।
Yeah.